ਚੂਟ ਦੇ ਸਹਾਰੇ 3 ਸਾਲ ਤੱਕ ਪੰਜਾਬ ਦੇ ਲੋਕਾਂ ਨੂੰ ਧੋਖਾ ਦੇਣ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਦੇਸ਼ ਦੇ ਮਹਾਨ ਸ਼ਹੀਦਾਂ ਦੇ ਸ਼ਹੀਦੀ ਦਿਹਾੜੇ ਤੇ ਮੌਕੇ ਤੇ ਫਿਰ ਇੱਕ ਵਾਰ ਪੰਜਾਬ ਦੇ ਲੋਕਾਂ ਨੂੰ ਝੂਠ ਬੋਲ ਕੇ ਇਹ ਕਹਿਣਾ ਕਿ ਪੰਜਾਬ ਦੇ ਵਿੱਚ ਤਿੰਨ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਗਿਆ ਤੇ ਕੋਰਾ ਝੂਠ ਕਰਾਰ ਦਿੰਦਿਆਂ ਭਾਜਪਾ ਦੇ ਸਾਬਕਾ ਸੂਬਾ ਸਕਤਰ ਤੇ ਸੂਬਾ ਉਤਾਰਜ ਕਰਨੀ ਦੇ ਮੈਂਬਰ ਉਮੀਦ ਸ਼ਰਦਾ ਨੇ ਕਿਹਾ ਹੈ ਕਿ ਤਿੰਨ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਣ ਦਾ ਦਾਵਾ ਕਰਨ ਵਾਲੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਸਾਬਤ ਕਰਨ ਕਿ ਕਪੂਰਥਲਾ ਵਿਖੇ ਉਹਨਾਂ ਦੇ ਵੱਲੋਂ ਕਦੋਂ ਮੈਡੀਕਲ ਕਾਲਜ ਦਾ ਨੀ ਪੱਥਰ ਕੇਂਦਰ ਸਰਕਾਰ ਦਾ ਕੋਈ ਵੀ ਕੇਂਦਰੀ ਆਗੂ ਰੱਖ ਸਕਦਾ ਹੈ ਜਿਸ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣੀ ਫਿਰੋਜ਼ਪੁਰ ਫੇਰੀ ਦੌਰਾਨ ਜਨਰਲ 2022 ਦੇ ਵਿੱਚ ਵਰਚੂਅਲ ਕਰਨਾ ਕੀਤਾ ਸੀ ਤੇ ਉੱਥੇ ਹੀ ਪਰ ਉਹਨਾਂ ਦੇ ਉਸ ਸਮੇਂ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ناکامی ਦੇ ਕਾਰਨ ਨਹੀਂ ਹੋ ਸਕਿਆ ਤੇ ਸ਼ਰਦਨ ਨੇ ਵੀ ਕਿਹਾ ਹੈ ਕਿ ਕੇਂਦਰ ਸਰਕਾਰ ਦੇ ਵੱਲੋਂ ਸੁਭਾ ਸਰਕਾਰ ਨੂੰ ਦੋ ਵਾਰ ਰਿਮਾਈਂਡਰ ਜਿਹੜਾ ਦਿੱਤਾ ਜਾ ਚੁੱਕਿਆ ਹੈ ਤੇ ਮੈਡੀਕਲ ਕਾਲਜ ਦੇ ਨਿਰਮਾਣ ਦੇ ਲਈ ਜਿਹੜਾ ਹੈ 70 ਕਰੋੜ ਨਿਰਮਾਣ ਤੇ ਲਗਾਇਆ ਜਾਵੇ ਇਹ ਅਮਾਉਂਟ ਜਿਹੜਾ ਹੈ ਉਹ ਕੇਂਦਰੀ ਸਰਕਾਰ ਦੇ ਵੱਲੋਂ ਜ਼ਾਹਿਰ ਕੀਤਾ ਕਿ ਹੈ ਤੇ ਉਥੇ ਹੀ ਉਹਨਾਂ ਨੇ ਵੀ ਕਿਹਾ ਹੈ ਕਿ ਆਖਰੀ ਤਰੀਕ ਜਿਹੜੀ 31 ਮਾਰਚ 2025 ਹੈ ਤੇ ਉਹਨਾਂ ਨੇ ਕਿਹਾ ਹੈ ਕਿ ਜੇਕਰ ਲਾਰਿਆਂ ਵਾਲੀ ਮਾਨ ਸਰਕਾਰ ਇੱਕ ਵੀ ਮੈਡੀਕਲ ਕਾਲਜ ਬਣਾਉਣ ਦੇ ਵਿੱਚ ਬੁਰੀ ਤਰ੍ਹਾਂ ਦੇ ਨਾਲ ਅਸਫਲ ਰਹਿੰਦੀ ਹੈ ਤਾਂ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਦੇ ਲੋਕਾਂ ਨੂੰ ਸਿੱਖਿਆ ਸਿਹਤ ਸੂਤਾ ਤੇ ਰੋਜ਼ਗਾਰ ਦੇਣ ਦੇ ਵਾਅਦੇ ਕਰਨ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਝੂਠੇ ਲਾਰੇ ਲਾਉਣ ਤੇ ਪੰਜਾਬ ਨੂੰ ਕੰਗਾਲ ਬਣਾਉਣ ਦੇ ਲਈ ਕੰਮ ਕਰਨ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਕੀਤਾ ਹੈ ਤੇ ਹੋਰ ਕੀ ਕੀ ਇਸ ਮੌਕੇ ਤੇ ਉਮੇਸ਼ ਸ਼ਰਦਾ ਨੇ ਕਿਹਾ ਹੈ ਆਉਂ ਦਿਖਤੇ ਹੈ ਖਤਰਾ ਉਹ ਗੱਲ ਹੈ ਆ ਸੁਦਾਰਪੁਰ ਤੋਂ ਆਕਸਿੰਗ ਮਾਨ ਪੰਜਾਬ ਦੇ ਅਨਫੋਰਚੂਨੇਟ ਮੁੱਖ ਮੰਤਰੀ ਕਹੂੰਗਾ ਅਨਫੋਰਚੂਨੇਟ ਇਸ ਲਈ ਕਿ ਇਹਨਾਂ ਦਾ ਜਿਹੜਾ ਪ੍ਰੋਫੈਸ਼ਨ ਸੀਗਾ ਉਸ ਤੇਜਾਂ ਦੇ ਉੱਤੇ ਜੋ ਮੰਨਕਰਸ ਗੱਲਾਂ ਕਰਕੇ ਹਾਂਜੀ ਮੰਨਕਰਸ ਗੱਲਾਂ ਦੇ ਨਾਲ ਆਪਣਾ ਪ੍ਰੋਫੈਸ਼ਨ ਚਲਾਉਂਦੇ ਸੀਗੇ ਅੱਜ ਵੀ ਲੇਕਿਨ ਉਹ ਜਿਹੜਾ ਕਰਦਾਰ ਆ ਉਹ ਸਾਫ਼ ਨਜ਼ਰ ਆ ਰਿਹਾ ਕੱਲ ਜਿਹੜੀ ਕੱਲ ਭਗਵੰਤ ਸਿੰਘ ਮਾਨ ਨੇ ਮੁੱਖ ਮੰਤਰੀ ਪੰਜਾਬ ਨੇ ਨਵਾਂ ਸ਼ਹਿਰ ਦੇ ਵਿੱਚ ਖੜੇ ਹੋ ਕੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਸ਼ਹੀਦੀ ਦਿਵਸ ਦੇ ਉੱਤੇ ਏਡਾ ਵੱਡਾ ਮੁਜ਼ਾਕ ਤੇ ਝੂਠ ਬੋਲਿਆ ਇਹ ਸਪੈਸ਼ਲੀ ਉਹਨਾਂ ਨੇ ਇੱਕ ਮੈਂਸ਼ਨ ਕੀਤਾ ਕਿ ਦੁਆਬਾ ਕਾਲਜ ਦੁਆਬਾ ਰੀਜਨ ਦੇ ਵਿੱਚ ਤਿੰਨ ਮੈਡੀਕਲ ਕਾਲਜਾਂ ਦੇ ਮੈਂ ਨੀ ਪੱਥਰ ਰੱਖ ਚੁੱਕਾ ਪਿਛਲੇ 3 ਸਾਲ ਦੇ ਅੰਦਰ ਕਪੂਰਥਲਾ ਹੁਸ਼ਿਆਰਪੁਰ ਤੇ ਕੱਲ ਇੱਕ ਨਵਾਂ ਸ਼ਹਿਰ ਦੇ ਬਾਰੇ ਦੱਸਿਆ ਗਿਆ ਮੈਂ ਨਵਾਂ ਸ਼ਹਿਰ ਦੀ ਡਿਟੇਲ ਤਾਂ ਪੂਰੀ ਨਹੀਂ ਜਾਣਦਾ ਕਪੂਰਥਲਾ ਮੈਡੀਕਲ ਕਾਲਜ ਜਿਹੜਾ ਉਹਦਾ ਨੀਂਹ ਪੱਥਰ ਭਗਵੰਤ ਸਿੰਘ ਮਾਨ ਜੀ ਮੈਨੂੰ ਇਹ ਦੱਸਣ ਵੀ ਕਿਦੋਂ ਰੱਖਿਆ ਸੀ ਤੇ ਕਿਸ ਵੇਲੇ ਰੱਖਿਆ ਸੀ ਸਿੱਧਾ ਸਵਾਲ ਹੈ ਮੇਰਾ ਸਰਦਾਰ ਭਗਵੰਤ ਸਿੰਘ ਮਾਨ ਨੂੰ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਵਾਵੀ ਨਵੰਬਰ 2019 ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ 590 ਜਿਹੜਾ ਗੁਰਪੁਰਬ ਦਿਹਾੜਾ ਮਨਾਇਆ ਗਿਆ ਸੀ 551 ਸਾਲ ਮਨਾਇਆ ਗਿਆ ਸੀ ਉਸ ਦੇ ਉਪਲਖਸ਼ ਦੇ ਵਿੱਚ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰભાઈ ਮੋਦੀ ਜੀ ਨੇ ਇੱਕ ਮੈਡੀਕਲ ਕਪੂਟਲਾ ਮੈਡੀਕਲ ਕਾਲਜ ਇੰਟੀਗ੍ਰੇਟਿਡ ਸੈਂਟਰਲ ਐਂਡ ਸਟੇਟ ਸਕੀਮ ਦੇ ਅੰਡਰ 2019 ਦੇ ਨਵੰਬਰ ਦੇ ਵਿੱਚ ਸੈਂਕਸ਼ਨ ਕੀਤਾ ਸੀ ਜਿਹਦੇ ਵਾਸਤੇ ਜ਼ਮੀਨ ਸਰਕੂਲਰ ਰੋਡ ਕਪੂਟਲਾ ਦੇ ਉੱਤੇ ਲਗਭਗ 12 ਏਕੜ ਜਿਹੜੀ ਉਹ ਹੈਗੀ ਆ ਔਰ ਉਹਦੇ ਨਾਲ ਮੈਡੀਕਲ ਜਿਹੜਾ ਸਿਵਲ ਹਸਪੀਟਲ ਕਪੂਰਥਲਾ ਉਹਦੇ ਨਾਲ ਮਿਲ ਕੇ ਉਹ ਪ੍ਰੋਜੈਕਟ ਬੰਨਾ ਸੀ ਉਹ ਪ੍ਰੋਜੈਕਟ ਅੱਜ ਤੱਕ ਪਿਛਲੇ 5 ਸਾਲ ਤੋਂ ਵੱਧ ਸਮਾਂ ਹੋ ਗਿਆ ਪਹਿਲੀ ਵਾਰ ਅੱਲਾਪ ਸਰਦਾਰ ਭਗਵਾਨ ਸਿੰਘ ਮਾਨ ਇੱਡਾ ਵੱਡਾ ਝੂਠ ਤੇ ਮਜ਼ਾਕ ਦੁਆਬੇ ਦੇ ਲੋਕਾਂ ਨਾਲ ਕਰਨਗੇ ਇਹ ਕਦੀ ਚਿੱਤ ਖਿਆਲ ਚ ਵੀ ਸਾਡੇ ਨਹੀਂ ਆਇਆ ਉਹ ਕਦੀ ਵੀ ਇੱਥੇ ਕਪੂਰਥਲੇ ਉਹਦਾ ਨੀਂਹ ਪੱਥਰ ਰੱਖਣ ਨਹੀਂ ਆਏ ਜਿਹੜਾ ਨੀਂਹ ਪੱਥਰ ਇਹਦਾ ਪ੍ਰਧਾਨ ਮੰਤਰੀ ਮੋਦੀ ਜੀ ਨੇ ਵਰਚੂਲੀ ਫਿਰੋਜ਼ਪੁਰ ਤੋਂ ਰਖਣਾ ਸੀ ਉਸ ਵੇਲੇ ਦੇ ਮੁੱਖ ਮੰਤਰੀ ਤੋਂ ਉਸ ਵੇਲੇ ਦੇ ਸਰਕਾਰਾਂ ਨੇ ਉਹ ਪ੍ਰਧਾਨ ਮੰਤਰੀ ਜੀ ਦਾ ਜਿਹੜਾ ਉਪਰਾਲਾ ਸੀ ਉਹਨੂੰ ਫੇਲ ਕਿਸ ਤਰ੍ਹਾਂ ਕੀਤਾ ਉਹ ਤੁਹਾਨੂੰ ਜਗਜਾਣਨਾ ਜਿਹੜੇ ਕਰਕੇ ਉਹ ਜਗਜਾਣਨ ਹੈਗਾ ਪ੍ਰਧਾਨ ਮੰਤਰੀ ਜੀ ਫਿਰੋਜ਼ਪੁਰ ਨਹੀਂ ਪਹੁੰਚ पाए ਉਹਨਾਂ ਨੂੰ ਕਿਹੜੇ ਹਾਲਾਤਾਂ 'ਚ ਵਾਪਸ ਜਾਣਾ ਪਿਆ ਲੇਕਿਨ ਇੱਥੇ ਬਹੁਤ ਜ਼ਰੂਰੀ ਗੱਲ ਹੈ 70 ਕਰੋੜ ਰੁਪਈਆ ਮਾਰਚ 2020 ਦਾ ਕੇਂਦਰ ਵੱਲੋਂ ਇਸ ਕਪੂਰਥਲੇ ਦੀ ਮੈਡੀਕਲ ਕਾਲਜ ਦੀ ਗ੍ਰਾਂਟ ਵਾਸਤੇ ਦੀ ਗ੍ਰਾਂਟ 70 ਕਰੋੜ ਰੁਪਇਆ ਪੰਜਾਬ ਦੇ ਕੋਲ 2020 ਮਾਰਚ ਦਾ ਪਿਆ। ਔਰ ਅੱਜ ਤੱਕ ਉਹ ਵਰਤਿਆ ਨਹੀਂ ਗਿਆ। ਕੇਂਦਰ ਸਰਕਾਰ ਵੱਲੋਂ ਜੋ ਮੇਰੀ ਜਾਣਕਾਰੀ ਹੈ ਦੋ ਨੋਟਿਸ ਪੰਜਾਬ ਸਰਕਾਰ ਨੂੰ ਆ ਚੁੱਕੇ ਨੇ। ਦੂਜੇ ਨੋਟਿਸ 'ਚ ਉਹਨਾਂ ਨੇ ਕਿਹਾ ਅਗਰ ਇਹ ਤੁਸੀਂ ਮੈਡੀਕਲ ਕਾਲਜ ਨਹੀਂ ਸ਼ੁਰੂ ਕੀਤਾ ਨਹੀਂ ਬਣਾਉਣਾ ਸ਼ੁਰੂ ਕੀਤਾ ਤਸੀ ਇਹ ਪੈਸਾ ਵਾਪਸ ਲੈ ਜਵਾਂ ਕੋਈ ਹੱਦ ਹੁੰਦੀ ਕਿਸੇ ਚੀਜ਼ ਦੀ ਇਹ ਕਿਸੇ ਹੋਰ ਚੱਕਰ ਦੇ ਵਿੱਚ ਇਸ ਪੈਸੇ ਦਾ ਖੁਰਦਪੁਰਦ ਕਰਨਾ ਚਾਹੁੰਦੇ ਸੀ ਮੇਰੀ ਇੱਕ ਹੋਰ ਜਾਣਕਾਰੀ ਹੈ ਕਿ ਪਿਛਲੇ 4 ਤੋਂ 6 ਮਹੀਨੇ ਹੋ ਗਏ ਆ ਮੈਡੀਕਲ ਕਾਲਜ ਕਪੂਰਥਲਾ ਦੇ ਟੈਂਡਰ ਦੀ ਫਾਈਲ ਮੁੱਖ ਮੰਤਰੀ ਦੀ ਟੇਬਲ ਦੇ ਉੱਤੇ ਪਿਛਲੇ 6 ਮਹੀਨੇ ਤੋਂ ਪਈ ਆ ਕਿਉਂ ਨਹੀਂ ਕਲੀਅਰ ਕਰਦੇ ਪਏ ਉਹਨੂੰ ਕਿਉਂ ਨਹੀਂ ਇਥੇ ਦਾ ਕੰਮ ਸ਼ੁਰੂ ਕਰਦੇ ਪਏ ਜਦ ਕਿ 60% ਸ਼ੇਅਰ ਜਿਹੜਾ ਉਹਦਾ ਕੇਂਦਰ ਸਰਕਾਰ ਨੇ ਬੇਰਗਨਾ 425 ਕਰੋੜ ਦਾ ਲਗਭਗ ਉਹ ਪ੍ਰੋਜੈਕਟ ਹੈਗਾ ਜਿਹੱਚੋ 60% ਕੇਂਦਰ ਸਰਕਾਰ ਦਾ ਵਾ ਉਹ 60% ਦੇ ਹਿੱਸੇ ਦੇ ਵਿੱਚੋਂ ਜਿੰਨਾ ਬੰਦਾ ਕੇਂਦਰ ਦਾ 70 ਕਰੋੜ ਰੁਪਏ ਪਿਛਲੇ 5 ਸਾਲ ਤੋਂ ਕਪੂਰਥਲੇ ਦੇ ਅੰਦਰ ਆ ਪੰਜਾਬ ਦੇ ਅੰਦਰ ਪਿਆ ਕਪੂਰਥਲਾ ਮੈਡੀਕਲ ਕਾਲਜ ਵਾਸਤੇ ਔਰ ਕਪੂਰਥਲਾ ਆਜ ਵੀ ਦੇਖਦਾ ਪਿਆ ਕੱਲ ਵੀ ਦੇਖਦਾ ਪਿਆ 3 ਸਾਲ ਤੋਂ ਝੂਠ ਹੀ ਝੂਠੇ ਸਰਕਾਰ ਨੇ ਬੋਲਿਆ ਲੇਕਿਨ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਸ਼ਹੀਦੀ ਦਿਵਸ ਦੇ ਉੱਤੇ ਉਹਨਾਂ ਦੇ ਉਸ ਸਥਾਨ ਤੇ ਖੜੇ ਹੋ ਕੇ ਐਡਾ ਵੱਡਾ ਮਜ਼ਾਕ ਤੇ ਐਡਾ ਵੱਡਾ ਝੂਠ ਭਗਵੰਤ ਸਿੰਘ ਮਾਨ ਜੀ ਬੋਲਣ ਇਹਨੀ ਉਮੀਦ ਮੈਨ ਤਾਂ ਨਹੀਂ ਸੀਗੀ ਕਿ ਐਡਾਂ ਕਰਨਗੇ ਸ਼ਹੀਦਾਂ ਦੇ ਇਹਨਾਂ ਨੇ ਸੌ ਚੱਕੀਆਂ ਸੀ ਜਿਹੜੀਆਂ ਸਰਕਾਰਾਂ ਦੀਆਂ ਸੌਵਾਂ ਉਸ ਉਸ ਸਥਾਨ ਤੋਂ ਚੱਕੀਆਂ ਸੀ ਦੁਆਬੇ ਦੇ ਨਾਲ ਐਡਾ ਵੱਡਾ ਮਜ਼ਾਕ ਇੱਥੇ ਦੱਸੋ ਮੈਨੂੰ ਕਪੂਰਤੇ ਦੇ ਵਾਸੀ ਹੋ ਇੰਦਰਜੀਤ ਜੀ ਤੁਸੀਂ ਭਗਵਾਨ ਸਿੰਘ ਮਾਨ ਨੇ ਕਦੀ ਇੱਥੇ ਆ ਕੇ ਤੁਸੀਂ ਪੱਤਰਕਾਰ ਹੋ ਬੜੇ ਜ਼ਿੰਮੇਵਾਰ ਪੱਤਰਕਾਰ ਹੋ ਤੁਸੀਂ ਉਹ 15 ਮਿੰਟ ਜਿਹੜੀ ਮੁੱਖ ਮੰਤਰੀ ਇੱਥੇ ਆਏ ਸੀਗੇ ਦਸੰਬਰ 2023 ਦੇ ਵਿੱਚ ਕਿ ਆ ਉੱਥੇ ਕੋਈ ਨੀਂਹ ਪੱਥਰ ਰੱਖਿਆ ਗਿਆ ਸੀ ਕਿ ਆ ਉੱਥੇ ਕੋਈ ਕੰਮ ਕੀਤਾ ਗਿਆ ਸੀ ਜਾਂ ਇੱਕ ਫੋਟੋ ਸੈਸ਼ਨ ਹੋਇਆ ਸੀ ਮੈਂ ਆਪਣਾ ਟੋਟਲ ਸਮਾਜਿਕ ਤੇ ਰਾਜਨੀਤਿਕ ਜੀਵਨ ਤੋਂ ਸੰन्यास ਲੈ ਲੂੰਗਾ ਅਗਰ ਕੋਈ ਸਾਬਤ ਕਰ ਦਵੇ ਕਿ ਭਗਵੰਤ ਸਿੰਘ ਮਾਨ ਨੇ ਜਿਹੜੇ 10 ਪੱਥਰ ਕਹਿੰਦੇ ਵੀ ਮਕਬੂਤਲਾ ਮੈਡੀਕਲ ਕਾਲਜ ਦਾ ਰੱਖਿਆ ਉਹ ਰੱਖਿਆ ਸਾਬਤ ਕਰ ਦਵੇ ਇਹਦਾ ਵੱਡਾ ਝੂਠ ਪੰਜਾਬ ਦੇ ਨਾਲ ਦੁਆਬੇ ਦੇ ਨਾਲ ਕਪੂਰਥਲੇ ਦੇ ਨਾਲ ਇਹ ਝੂਠ ਦੀ ਰਾਜਨੀਤੀ ਕਦ ਤੱਕ ਚੱਲੂਗੀ ਲੋਕਾਂ ਨੂੰ ਬੇਫਕੂਰ ਬਣਾ ਰਹੇ ਹੋ ਤੁਸੀਂ ਮੇਰੇ ਕੋਲ ਬਹੁਤ ਮੁੱਦੇ ਹੈਗੇ ਮੇਰੇ ਕੋਲ ਬਹੁਤ ਮੁੱਦੇ ਹੈਗੇ ਲੇਕਿਨ ਜਦੋਂ ਪੰਜਾਬੀਆਂ ਦੀ ਭਾਵਨਾਵਾਂ ਦੇ ਨਾਲ ਭੋਲੇ-ਭਾਲੇ ਪੰਜਾਬੀਆਂ ਦੀਆਂ ਭਾਵਨਾਵਾਂ ਦੇ ਨਾਲ ਖੇਡੋਗੇ ਤਾਂ ਤਕਲੀਫ ਬਹੁਤ ਹੋਏਗੀ ਇਹਦੀ ਇਸ ਮੈਡੀਕਲ ਕਾਲਜ ਨੂੰ ਲਿਆਉਣ ਵਾਸਤੇ ਮੈਂ ਵਾਰ-ਵਾਰ ਰਿਪੀਟ ਨਹੀਂ ਕਰਦਾ ਡਾਕਟਰ ਹਰਸ਼ਵਰਧਨ ਨੂੰ ਜਿੱਦਾਂ ਅਸੀਂ ਮਿਲੇ ਮੈਂ ਸੁਮਨ ਪ੍ਰਕਾਸ਼ ਜੀ ਔਰ ਉਸ ਵੇਲੇ ਦੇ ਸਾਡੇ ਪ੍ਰਦੇਸ਼ ਅਧਿਆਪਕ ਸ਼ਵੇਤ ਮਲਕ ਜੀ ਦੇ ਨਾਲ ਜਾ ਕੇ ਡਾਕਟਰ ਹਰਸ਼ਵਰਧਨ ਜੀ ਨੂੰ ਮਿਲਿਆ ਉੱਥੇ ਜਾ ਕੇ ਪ੍ਰੋਜੈਕਟ ਰਿਪੋਰਟ ਲੈ ਕੇ ਗਿਆ ਜਦੋਂ ਮੈਂ ਚੇਅਰਮੈਨ ਸੀ ਇੰਪਰੂਵਮੈਂਟ ਫੰਡਸ ਦਾ ਮੈਂ ਇੱਥੇ ਸੁਪਰ ਸਪੈਸ਼ਲਿਟੀ ਹਸਪੀਟਲ ਬਣਾਉਣ ਵਾਸਤੇ ਪ੍ਰੋਪੋਜ਼ਲ ਬਣਾਈ ਉਹ ਪ੍ਰੋਪੋਜ਼ਲ ਪੰਜਾਬ ਸਰਕਾਰ ਨੇ ਕਿਤੇ ਨਾ ਕਿਤੇ ਉਹਨੂੰ ਮਨਜ਼ੂਰੀ ਦੇਣ ਦੀ ਪ੍ਰੋਸੈਸ ਦੇ ਵਿੱਚ ਆ ਗਈ ਸੀ ਤੇ ਸਰਕਾਰ ਕਾਂਗਰਸ ਦੀ ਆ ਗਈ ਉਸ ਤੋਂ ਬਾਅਦ ਉਹ ਖੂਕਾ ਤੇ ਬੈ ਗਿਆ ਉਸ ਤੋਂ ਬਾਅਦ ਇਹ ਪ੍ਰੋਜੈਕਟ ਸ਼ੁਰੂ ਕੀਤਾ ਲੇਕਿਨ ਕਿਸੇ ਤਰ੍ਹਾਂ ਦੀ ਕਪੂਰਥਲੇ ਵਾਸਤੇ ਐਫਰਟਸ ਦੀ ਸਾਡੇ ਵੱਲੋਂ ਕੋਈ ਕਮੀ ਨਹੀਂ ਤੁਹਾਨੂੰ ਅੱਜ ਦੱਸਾਂ ਸ਼ਾਇਦ ਤੁਹਾਡੇ ਲੋਕਾਂ ਦੀ ਜਾਣਕਾਰੀ ਚ ਹੈਗਾ ਜਾਂ ਨਹੀਂ ਹੈਗਾ ਪ੍ਰਧਾਨ ਮੰਤਰੀ ਦੀ ਇੱਕ ਯੋਜਨਾ ਦੇ ਮੁਤਾਬਕ ਦੇ ਤਹਿਤ 100 ਕਰੋੜ ਰੁਪਏ ਦੀ ਲਾਗਤ ਨਾਲ ਕਪੂਰਥਲੇ ਦੇ ਅੰਦਰ ਆ ਜਿਹੜੀ ਪੀਰ ਚੌਧਰੀ ਰੋਡ ਦੇ ਉੱਤੇ ਉਹ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਜਿਹੜੀ ਜਗ੍ਹਾ ਪਈ ਹੈ ਖਾਲੀ 100 ਕਰੋੜ ਦੀ ਲਾਗਤ ਨਾਲ ਸੈਂਕਸ਼ਨ ਵੀ ਹੋ ਚੁੱਕਾ ਪ੍ਰੋਸੈਸ ਵੀ ਹੋ ਚੁੱਕਾ ਕ੍ਰਿਟੀਕਲ ਕੇਅਰ ਸੈਂਟਰ क्रिटिकल केयर सेंटर प्रधानमंत्री की योजना दे नाल काम शुरू हो चुका और वो बहुत जल्दी क्रिटिकल केयर सेंटर मरीज वास्ते ਦਾ مطلب ਉਥੇ ਕੋਈ ਤਰ੍ਹਾਂ ਦਾ ਕ੍ਰਿਟੀਕਲ ਪੇਸ਼ੈਂਟ ਆਏਗਾ ਉਹਦੇ ਵਾਸਤੇ ਐਮਰਜੈਂਸੀ ਸਰਵਿਸਿਜ਼ ਹੋਣਗੀਆਂ ਉਹਦੇ ਵਾਸਤੇ ਹਰ ਤਰ੍ਹਾਂ ਦੀ ਫੈਸਿਲਿਟੀ ਉਥੇ ਹੋਏਗੀ ਉਹਦਾ ਕੰਮ ਸ਼ੁਰੂ ਹੋ ਚੁੱਕਾ ਹੈ ਦੂਸਰੀ ਚੀਜ਼ ਰੇਲ ਕੋਡ ਫੈਕਟਿਵ ਕਾਨੂੰਨ 1986 ਦੇ ਵਿੱਚ ਹੋਂਦ ਵਿੱਚ ਆਈ ਸੀ ਜਿਸ ਤਰ੍ਹਾਂ ਹੋਈ ਜਿੰਨੀ ਆਈ ਜਿਸ ਤਰ੍ਹਾਂ ਆਈ ਉਹਦਾ ਕਪੂਰਥਲੇ ਨੂੰ ਬਹੁਤ ਵੱਡਾ ਵਾਅਦਾ ਹੋਇਆ ਜੇ ਮੁੱਦੇ ਦੀ ਗੱਲ ਕਰਦੇ ਹੋ ਤੇ ਅੱਜ ਕਪੂਰਥਲਾ ਵਾਸੀਆਂ ਨੂੰ ਦੱਸਾਂ ਕਿ ਪਿਛਲੇ 6 ਮਹੀਨੇ ਤੋਂ ਕਪੂਰਥਲਾ ਰੇਲ ਕੋਚ ਫੈਕਟਰੀ ਦਾ ਸੈਕੰਡ ਫੇਸ ਦਾ ਕੰਮ 400 ਕਰੋੜ ਦੀ ਲਾਗਤ ਦੇ ਨਾਲ ਅੰਦਰ ਸ਼ੁਰੂ ਹੋ ਚੁੱਕਾ ਜਿੱਡਾ ਯੂਨਿਟ ਕਪੂਰਥਲੇ ਦੇ ਵਿੱਚ ਰੇਲ ਕੋਚ ਫੈਕਟਰੀ ਦਾ ਪਹਿਲਾਂ ਚੱਲ ਰਿਹਾ ਉੱਡਾ ਹੀ ਯੂਨਿਟ ਅੰਦਰ ਜਿਹੜੀ ਫालतੂ ਪਈ ਜ਼ਮੀਨ ਦੇ ਵਿੱਚ ਬਨਣਾ ਸ਼ੁਰੂ ਹੋ ਚੁੱਕਾ ਸਾਨੂੰ ਕੋ ਬਹੁਤ ਮੁੱਦੇ ਆ ਅਸੀਂ ਡਵੈਲਪਮੈਂਟ ਕਰ ਜਿਹੜਾ ਕੰਮ ਸ਼ੁਰੂ ਹੋ ਚੁੱਕਾ ਅਸੀਂ ਉਹਦੀ ਗੱਲ ਦੱਸਦੇ ਆ ਅਸੀਂ ਹਵਾ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਰੀਆਂ ਆਪੀਆਂ ਦੇ ਇਹ ਆਮ ਆਦਮੀ ਪਾਰਟੀ ਝੂਠ ਦੀ ਸਰ ਦਾ ਪਲੰਦਾ ਇਹ ਝੂਠ ਦੇ ਪਲੰਦੇ ਨੂੰ ਦਿੱਲੀ ਦੇ ਵਿੱਚ ਕੀ ਇਹਨਾਂ ਦਾ ਹਸ਼ਰ ਹੋਇਆ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਔਰ ਪੰਜਾਬ 'ਚ 2027 'ਚ ਹੋਣ ਵਾਲਾ ਲੇਖੋ ਹਰ ਇੱਕ ਦੀ ਆਪਣੀ ਸੋਚ ਹੈ ਮੇਰੀ ਸੋਚ ਜਿੱਦਨ ਮੈਂ ਇੰਪਰੂਵਮੈਂਟ ਰਸਟ ਕਪੂਠਲਾ ਦਾ ਮੈਨੂੰ ਪਾਰਟੀ ਨੇ ਸਰਕਾਰ ਪੰਜਾਬ ਸਰਕਾਰ ਨੇ ਮੇਰੀ ਪਾਰਟੀ ਨੇ ਮੈਨੂੰ ਸੀਟ ਤੇ ਨਵਾਜਿਆ ਸੀ ਉਦੋਂ ਮੈਂ ਥੈ ਲੈ ਕੇ ਬੈਠਾ ਸੀ ਕਿ ਮੈਂ ਕਪੂਰਥੇ ਨੂੰ ਕੋਈ ਤੇ ਦੇਣ ਦੇ ਕੇ ਜਾਵਾਂ ਸੁਪਰ ਸਪੈਸ਼ਲਿਟੀ ਹਸਪੀਟਲ ਦੀ ਪ੍ਰਪੋਜ਼ਲ ਹੌਲੀ ਹੌਲੀ ਕਰਕੇ ਉਹ ਜਿਹੜੀ ਮੈਡੀਕਲ ਕਾਲਜ ਦੇ ਹੋਂਦ ਵਿੱਚ ਆ ਗਈ ਧੰਨਵਾਦ ਦੀਆਂ ਸਾਡੇ ਆਦਰਮੀਏ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰભાઈ ਮੋਦੀ ਜੀ ਦਾ ਜਿਨ੍ਹਾਂ ਨੇ ਐਡਾ ਵੱਡਾ ਅਨਾਉਂਸਮੈਂਟ ਦਿੱਤੀ ਐਡੀ ਵੱਡੀ ਕਪੂਰਥੇ ਨੂੰ ਇੱਕ ਫੈਸਿਲਿਟੀ ਦਾ ਸੈਂਕਸ਼ਨ ਕੀਤਾ ਔਰ ਉਹਦੇ ਲਈ ਪੈਸਾ ਵੀ ਦਿੱਤਾ ਜਿਹੜਾ ਪੈਸਾ ਅੱਜ ਵੀ ਖੂ ਖਾਤਿਆਂ ਦੇ ਵਿੱਚ ਬੈਂਕਾਂ ਦੇ ਵਿੱਚ ਰੁਲਦਾ ਪਿਆ ਔਰ ਪੰਜਾਬ ਸਰਕਾਰ ਨੂੰ ਕੇਂਦਰ ਵੱਲੋਂ ਦੋ ਨੋਟਿਸ ਆ ਚੁੱਕੇ ਹੋਏ ਆ ਕਿ ਜੇ ਤੁਸੀਂ ਤੈ ਸਮੇਂ ਸੀਮਾ ਦੇ ਵਿੱਚ ਕੰਮ ਨਹੀਂ ਸ਼ੁਰੂ ਕਰੋਗੇ ਇਹ ਪੈਸਾ ਸੀ ਵਾਪਸ ਲੈ ਜਾਵਾਂਗੇ ਇਹਦੀ ਨਿਗਰਾਨਾ ਕਰਨ ਕਮਿਸ਼ਨਰ ਸਰਕਾਰ ਇਸ ਪ੍ਰੋਜੈਕਟ ਦੇ ਨੋਡਲ ਅਫਸਰ ਡਾਕਟਰ ਕਰਮਜੀਤ ਸਿੰਘ ਨਾਲ ਮਿਲਰੀ ਕਈ ਵਾਰ ਮੈਂ ਉਹਨਾਂ ਨੂੰ ਫੋਲੋ ਅਪ ਕੀਤਾ ਮੈਡੀਕਲ ਕਾਲਜ ਆਇਸ਼ ਡਿਪਾਰਟਮੈਂਟ ਦੇ ਅੰਮ੍ਰਿਤਸਰ ਦੇ ਅੰਦਰ ਹੈੱਡ ਆਫ ਦਾ ਡਿਪਾਰਟਮੈਂਟ ਨੇ ਜਿਹੜੇ ਨੋਡਲ ਅਫਸਰ ਨੇ ਉਹਨਾਂ ਦੇ ਹੱਥ ਪੈਰ ਬੰਨੇ ਹੋਏ ਆ ਕੇਂਦਰ ਉਹ ਆਇਸ਼ ਕਾਲਜ ਦੇ ਟੈਂਡਰ ਦੀ ਫਾਈਲ ਜਿਹੜੀ ਆ ਚੀਫ ਮਿਨਿਸਟਰ ਦੀ ਟੇਬਲ ਦੇ ਉੱਤੇ ਪਤਾ ਨਹੀਂ ਕਿੰਨੀ ਦੇਰ ਦੀ ਪਈ ਹੈ ਜੋ ਮੇਰੀਆਂ ਜੋ ਮੇਰੀ ਮੇਰੀ ਜਾਣਕਾਰੀ ਹੈ ਮੈਨੂੰ ਚਿੰਤਾ ਵੀ ਮੈਂ ਆਪਣੇ ਰਹਿੰਦੇ ਜੀਵਨ ਦੇ ਵਿੱਚ ਇੱਕ ਮੈਡੀਕਲ ਕਾਲਜ ਦੀ ਫੈਸਿਲਿਟੀ ਜਿਹੜੀ ਆ ਕਪੂਸਲੇ ਨੂੰ ਕਪੂਰਥਲਾ ਦੇ ਕੋਲ ਕਿਸੇ ਤਰ੍ਹਾਂ ਦੀ ਕੋਈ ਮੈਡੀਕਲ ਫੈਸਿਲਿਟੀ अवेलेबल ਨਹੀਂ ਹੈਗੀ ਰਾਤ ਭਰate ਕੋਈ ਵੀ ਵਿਅਕਤੀ ਨੂੰ ਕਿਸੇ ਤਰ੍ਹਾਂ ਦੀ ਲੋਡ ਮੈਨਿੰਗ ਤਾਂ ਸਾਨੂੰ ਜ਼ਿਲ੍ਹੇਦਰ ਦੌਰਣਾ ਪੈਂਦਾ ਹੈ। ਔਰ 50 ਤੋਂ 60% ਜਿਹੜੀਆਂ ਕੈਜ਼ੁਐਲਟੀਆਂ ਔਨ ਦਾ ਵੇ ਹੁੰਦੀਆਂ ਉਹ ਇਸੇ ਲਈ ਹੁੰਦੀਆਂ ਕਿ ਕਪੂਰਥਲਾ ਡਿਪਰਾਈਵਡ ਹੈ। ਰਾਤ ਨੂੰ 11-12 ਵਜੇ ਤੁਹਾਨੂੰ ਕੋਈ ਡਾਕਟਰ ਨਹੀਂ ਮਿਲਦਾ। ਸੋ ਇਸ ਲਈ ਮੈਂ ਤਾਂ ਚਿੰਤਾ ਕਰਦਾ ਔਰ ਮੈਂ ਸਮਾਜ ਦੇ ਵਿੱਚ ਇੱਕ ਸਾਰਿਆਂ ਦਾ ਤੁਹਾਡੇ ਕਹਿਣ ਦੇ ਮੁਤਾਬਕ जिस तरह भी सारे सारिया समाजिक और राजनीतिक जथेबंद नह्वान करना आओ कट्ठे होके लगी झूठ दे पलंदे को फाइल लैके किसी तरह काम